ਬਾਈ ਗੁਰੂ ਮਹਾਰਾਜ ਨੂੰ ਜਾਣ ਕੇ ਕਹਿਣਾ ਵੀ ਜੇ ਅੱਜ ਤੱਕ ਲੋਕਾਂ ਦੇ ਲਈ ਲੜਿਆ, ਲੋਕਾਂ ਦੇ ਲਈ ਲੜਦੇ ਰਵਾਂਗੇ, ਹਨਾ? ਪਰ ਕੋਈ ਚੱਕਰ ਨਹੀਂ, ਅਕਾਲ ਪੁਰਖ ਵਾਹਿਗੁਰੂ ਨੂੰ ਪਤਾ, ਗੁਰੂ ਗ੍ਰੰਥ ਸਾਹਿਬ ਤੋਂ।
ਦੇਖਿਆ ਜਾਵੇ ਇੰਨਾ
ਅੱਜ ਤੱਕ ਕਰੋੜਾਂ ਰੁਪਿਆ ਲੋਕਾਂ ਦਾ ਵਾਪਸ ਮੁੜਵਾਇਆ, ਹਨਾ? ਬਾਈ ਗੁਰੂ ਮਹਾਰਾਜ ਨੂੰ ਜਾਣ ਕੇ ਕਹਿਣਾ ਵੀ ਜੇ ਅੱਜ ਤੱਕ ਲੋਕਾਂ ਦੇ ਲਈ ਲੜਿਆ, ਲੋਕਾਂ ਦੇ ਲਈ ਲੜਦੇ ਰਵਾਂਗੇ, ਹਨਾ? ਪਰ ਕੋਈ ਚੱਕਰ ਨਹੀਂ, ਅਕਾਲ ਪੁਰਖ ਵਾਹਿਗੁਰੂ ਨੂੰ ਪਤਾ, ਗੁਰੂ ਗ੍ਰੰਥ ਸਾਹਿਬ ਤੋਂ।
ਦੇਖਿਆ ਜਾਵੇ ਇੰਨਾ।
ਅੱਜ ਤੱਕ ਕਰੋੜਾਂ ਰੁਪਿਆ ਲੋਕਾਂ ਦਾ ਵਾਪਸ ਮੁੜਵਾਇਆ, ਹਨਾ?
ਹਾਂਜੀ।
ਹੈਲੋ, ਹਾਂਜੀ, ਦੇਖ ਸਕਦੇ ਹੋ bhana sidhu ਨੂੰ ਜਿਹੜਾ ਮੈਡੀਕਲ।
ਦੇਖ ਸਕਦੇ ਹੋ ਅਲਟੋ ਦੇ ਵਿੱਚ ਜੋ bhana sidhu ਜੀ ਦੇ ਜਾ ਰਹੇ ਨੇ। ਇੱਥੇ ਤਸਵੀਰਾਂ ਦੇਖ ਸਕਦੇ ਹੋ ਜੋ ਪੁਲਿਸ ਦੇ ਅਰੈਸਟ ਦੇ ਵਿੱਚ ਆ bhana sidhu ਜੀ।
ਬਾਈ ਗੁਰੂ ਮਹਾਰਾਜ ਨੂੰ ਜਾਣ ਕੇ ਕਹਿਣਾ ਵੀ ਜੇ ਅੱਜ ਤੱਕ ਲੋਕਾਂ ਦੇ ਲਈ ਲੜਿਆ, ਲੋਕਾਂ ਦੇ ਲਈ ਲੜਦੇ ਰਵਾਂਗੇ, ਹਨਾ? ਪਰ ਕੋਈ ਚੱਕਰ ਨਹੀਂ, ਅਕਾਲ ਪੁਰਖ ਵਾਹਿਗੁਰੂ ਨੂੰ ਪਤਾ, ਗੁਰੂ ਗ੍ਰੰਥ ਸਾਹਿਬ ਤੋਂ।
ਦੇਖਿਆ ਜਾਵੇ ਇੰਨਾ।
ਅੱਜ ਤੱਕ ਕਰੋੜਾਂ ਰੁਪਿਆ ਲੋਕਾਂ ਦਾ ਵਾਪਸ ਮੁੜਵਾਇਆ, ਹਨਾ?
ਹਾਂਜੀ।
ਹੈਲੋ, ਹਾਂਜੀ, ਦੇਖ ਸਕਦੇ ਹੋ bhana sidhu ਨੂੰ ਜਿਹੜਾ ਮੈਡੀਕਲ।
ਦੇਖ ਸਕਦੇ ਹੋ ਅਲਟੋ ਦੇ ਵਿੱਚ ਜੋ bhana sidhu ਜੀ ਦੇ ਜਾ ਰਹੇ ਨੇ। ਇੱਥੇ ਤਸਵੀਰਾਂ ਦੇਖ ਸਕਦੇ ਹੋ ਜੋ ਪੁਲਿਸ ਦੇ ਅਰੈਸਟ ਦੇ ਵਿੱਚ ਆ bhana sidhu ਜੀ।
ਬਾਈ ਗੁਰੂ ਮਹਾਰਾਜ ਨੂੰ ਜਾਣ ਕੇ ਕਹਿਣਾ ਵੀ ਜੇ ਅੱਜ ਤੱਕ ਲੋਕਾਂ ਦੇ ਲਈ ਲੜਿਆ, ਲੋਕਾਂ ਦੇ ਲਈ ਲੜਦੇ ਰਵਾਂਗੇ, ਹਨਾ? ਪਰ ਕੋਈ ਚੱਕਰ ਨਹੀਂ, ਅਕਾਲ ਪੁਰਖ ਵਾਹਿਗੁਰੂ ਨੂੰ ਪਤਾ, ਗੁਰੂ ਗ੍ਰੰਥ ਸਾਹਿਬ ਤੋਂ।
ਦੇਖਿਆ ਜਾਵੇ ਇੰਨਾ।
ਅੱਜ ਤੱਕ ਕਰੋੜਾਂ ਰੁਪਿਆ ਲੋਕਾਂ ਦਾ ਵਾਪਸ ਮੁੜਵਾਇਆ, ਹਨਾ?
ਹਾਂਜੀ।
ਹੈਲੋ, ਹਾਂਜੀ, ਦੇਖ ਸਕਦੇ ਹੋ bhana sidhu ਨੂੰ ਜਿਹੜਾ ਮੈਡੀਕਲ।
ਦੇਖ ਸਕਦੇ ਹੋ ਅਲਟੋ ਦੇ ਵਿੱਚ ਜੋ bhana sidhu ਜੀ ਦੇ ਜਾ ਰਹੇ ਨੇ। ਇੱਥੇ ਤਸਵੀਰਾਂ ਦੇਖ ਸਕਦੇ ਹੋ ਜੋ ਪੁਲਿਸ ਦੇ ਅਰੈਸਟ ਦੇ ਵਿੱਚ ਆ bhana sidhu ਜੀ।
ਬਾਈ ਗੁਰੂ ਮਹਾਰਾਜ ਨੂੰ ਜਾਣ ਕੇ ਕਹਿਣਾ ਵੀ ਜੇ ਅੱਜ ਤੱਕ ਲੋਕਾਂ ਦੇ ਲਈ ਲੜਿਆ, ਲੋਕਾਂ ਦੇ ਲਈ ਲੜਦੇ ਰਵਾਂਗੇ, ਹਨਾ? ਪਰ ਕੋਈ ਚੱਕਰ ਨਹੀਂ, ਅਕਾਲ ਪੁਰਖ ਵਾਹਿਗੁਰੂ ਨੂੰ ਪਤਾ, ਗੁਰੂ ਗ੍ਰੰਥ ਸਾਹਿਬ ਤੋਂ।
ਦੇਖਿਆ ਜਾਵੇ ਇੰਨਾ।
ਅੱਜ ਤੱਕ ਕਰੋੜਾਂ ਰੁਪਿਆ ਲੋਕਾਂ ਦਾ ਵਾਪਸ ਮੁੜਵਾਇਆ, ਹਨਾ?
ਹਾਂਜੀ।
ਹੈਲੋ, ਹਾਂਜੀ, ਦੇਖ ਸਕਦੇ ਹੋ bhana sidhu ਨੂੰ ਜਿਹੜਾ ਮੈਡੀਕਲ।
ਦੇਖ ਸਕਦੇ ਹੋ ਅਲਟੋ ਦੇ ਵਿੱਚ ਜੋ bhana sidhu ਜੀ ਦੇ ਜਾ ਰਹੇ ਨੇ। ਇੱਥੇ ਤਸਵੀਰਾਂ ਦੇਖ ਸਕਦੇ ਹੋ ਜੋ ਪੁਲਿਸ ਦੇ ਅਰੈਸਟ ਦੇ ਵਿੱਚ ਆ bhana sidhu ਜੀ।
ਬਾਈ ਗੁਰੂ ਮਹਾਰਾਜ ਨੂੰ ਜਾਣ ਕੇ ਕਹਿਣਾ ਵੀ ਜੇ ਅੱਜ ਤੱਕ ਲੋਕਾਂ ਦੇ ਲਈ ਲੜਿਆ, ਲੋਕਾਂ ਦੇ ਲਈ ਲੜਦੇ ਰਵਾਂਗੇ, ਹਨਾ? ਪਰ ਕੋਈ ਚੱਕਰ ਨਹੀਂ, ਅਕਾਲ ਪੁਰਖ ਵਾਹਿਗੁਰੂ ਨੂੰ ਪਤਾ, ਗੁਰੂ ਗ੍ਰੰਥ ਸਾਹਿਬ ਤੋਂ।
ਦੇਖਿਆ ਜਾਵੇ ਇੰਨਾ।
ਅੱਜ ਤੱਕ ਕਰੋੜਾਂ ਰੁਪਿਆ ਲੋਕਾਂ ਦਾ ਵਾਪਸ ਮੁੜਵਾਇਆ, ਹਨਾ?
ਹਾਂਜੀ।
ਹੈਲੋ, ਹਾਂਜੀ, ਦੇਖ ਸਕਦੇ ਹੋ bhana sidhu ਨੂੰ ਜਿਹੜਾ ਮੈਡੀਕਲ।
ਦੇਖ ਸਕਦੇ ਹੋ ਅਲਟੋ ਦੇ ਵਿੱਚ ਜੋ bhana sidhu ਜੀ ਦੇ ਜਾ ਰਹੇ ਨੇ। ਇੱਥੇ ਤਸਵੀਰਾਂ ਦੇਖ ਸਕਦੇ ਹੋ ਜੋ ਪੁਲਿਸ ਦੇ ਅਰੈਸਟ ਦੇ ਵਿੱਚ ਆ bhana sidhu ਜੀ।
ਬਾਈ ਗੁਰੂ ਮਹਾਰਾਜ ਨੂੰ ਜਾਣ ਕੇ ਕਹਿਣਾ ਵੀ ਜੇ ਅੱਜ ਤੱਕ ਲੋਕਾਂ ਦੇ ਲਈ ਲੜਿਆ, ਲੋਕਾਂ ਦੇ ਲਈ ਲੜਦੇ ਰਵਾਂਗੇ, ਹਨਾ? ਪਰ ਕੋਈ ਚੱਕਰ ਨਹੀਂ, ਅਕਾਲ ਪੁਰਖ ਵਾਹਿਗੁਰੂ ਨੂੰ ਪਤਾ, ਗੁਰੂ ਗ੍ਰੰਥ ਸਾਹਿਬ ਤੋਂ।
ਦੇਖਿਆ ਜਾਵੇ ਇੰਨਾ।
ਅੱਜ ਤੱਕ ਕਰੋੜਾਂ ਰੁਪਿਆ ਲੋਕਾਂ ਦਾ ਵਾਪਸ ਮੁੜਵਾਇਆ, ਹਨਾ?
ਹਾਂਜੀ।
ਹੈਲੋ, ਹਾਂਜੀ, ਦੇਖ ਸਕਦੇ ਹੋ bhana sidhu ਨੂੰ ਜਿਹੜਾ ਮੈਡੀਕਲ।
ਦੇਖ ਸਕਦੇ ਹੋ ਅਲਟੋ ਦੇ ਵਿੱਚ ਜੋ bhana sidhu ਜੀ ਦੇ ਜਾ ਰਹੇ ਨੇ। ਇੱਥੇ ਤਸਵੀਰਾਂ ਦੇਖ ਸਕਦੇ ਹੋ ਜੋ ਪੁਲਿਸ ਦੇ ਅਰੈਸਟ ਦੇ ਵਿੱਚ ਆ bhana sidhu ਜੀ।